ਦੋਸਤੋ, ਇਸ ਵੀਰ ਦੀ ਇੱਕ ਵੀਡੀਓ ਪਹਿਲਾਂ ਵੀ ਅਪਲੋਡ ਕੀਤੀ ਸੀ, ਤੁਸੀਂ ਬੜਾ ਪਿਆਰ ਦਿੱਤਾ ਉਹਨੂੰ। ਤੇ ਇਹ ਵੀਰ ਦੀ ਆਵਾਜ਼ ਸੁਣ ਕੇ ਮੈਂ ਕਹਿੰਦਾ ਵੀ ਤੁਸੀਂ ਇਹਦੇ ਫੈਨ ਹੋ ਜਾਓਗੇ, ਤੁਹਾਨੂੰ ਬਾਕੀ ਸਾਰੇ ਸਿੰਗਰ ਚੰਗੇ ਲੱਗਣੋਂ ਹਟ ਜਾਣਗੇ। ਜੇ ਇਸ ਵੀਰ ਨੂੰ ਸਹੀ ਸਪੋਰਟ ਮਿਲੀ ਹੁੰਦੀ ਸਹੀ ਟਾਈਮ ਤੇ, ਤਾਂ ਮੈਨੂੰ ਲੱਗਦਾ ਵੀ ਅੱਜ ਇਹਨੇ ਲਗਭਗ ਸਾਰੇ ਕਲਾਕਾਰ ਖੂੰਜੇ ਲਾ ਦੇਣੇ ਸੀ, ਕਿਉਂਕਿ ਇਹ 'ਚ ਕਲਾ ਹੈ ਨਾ ਜਿਹੜੀ, ਇੱਦਾਂ ਲੱਗਦਾ ਵੀ ਜਿਵੇਂ ਪੂਰਾ ਕਿਸੇ ਗੁਰੂ ਦਾ ਚੰਡਿਆ ਹੁੰਦਾ। ਪਰ ਇਹਦੇ ਹਾਲਾਤ ਦੇਖ ਕੇ ਲੱਗਦਾ ਹੈ ਕਿ ਇਹਨੂੰ ਕੋਈ ਸਮੇਂ ਦੀ ਐਸੀ ਮਾਰ ਪਈ ਹੈ ਜਿਹਦੇ ਕਰਕੇ ਇਹਦੇ ਹਾਲਾਤ ਹੋਏ ਨੇ। ਬਾਕੀ ਅ, ਗੁਰਿੰਦਰ S H Gurinder H S P ਵੀਰ ਨੇ ਇਹਦੀ ਵੀਡੀਓ ਅਪਲੋਡ ਕੀਤੀ ਸੀ, ਜਿੱਥੋਂ ਸੋਸ਼ਲ ਮੀਡੀਆ ਤੋਂ ਬੜਾ ਲੋਕਾਂ ਨੂੰ ਪਿਆਰ ਮਿਲਿਆ। ਤਾਂ ਵੀਡੀਓ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪਾ ਦਾਂਗੇ, ਜੇਕਰ ਤੁਸੀਂ ਨਹੀਂ ਦੇਖੀ ਤਾਂ ਪਹਿਲੀ ਵੀਡੀਓ ਵੀ ਦੇਖ ਲਿਓ। ਦੂਜੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਇਆ। ਬੜਾ ਟੈਲੈਂਟ ਹੈ ਬੰਦੇ 'ਚ ਯਾਰ, ਕਿਆ ਬਾਤ ਹੈ ਵੀ ਹਜੇ ਵੀ ਕੁਝ ਨਹੀਂ ਵਿਗੜਿਆ, ਹਜੇ ਵੀ ਤੁਸੀਂ ਸਪੋਰਟ ਕਰੋ ਤਾਂ ਇਹ ਬੰਦਾ ਸਿਖਰਾਂ ਤੇ ਜਾ ਸਕਦਾ, ਪੂਰਾ ਸਟਾਰ ਬੰਦਾ ਬਣ ਸਕਦਾ ਅੱਜ। ਸ਼ੇਅਰ ਕਰ ਦਿਓ ਦੱਬ ਕੇ ਮਿੱਤਰੋ। ਸੁਣੋ ਤੁਸੀਂ, ਟੈਲੈਂਟ ਦੇਖੋ ਬੰਦੇ ਦਾ।
ਪੀਣ ਦਾ ਨਹੀਂ ਸ਼ੌਕ।
ਉਹ ਕੀ ਬਾਤ ਹੈ ਭਾਜੀ।
ਹਾਏ, ਪੀਣ ਦਾ ਨਹੀਂ ਸ਼ੌਕ, ਲੋਕੀ ਆਖਦੇ ਸ਼ਰਾਬੀ, ਪਰ ਤੇਰੀਆਂ ਦੁੱਖਾਂ ਦੇ ਸਤਾਏ ਹੋਏ ਪੀਨੇ ਆਏ, ਖੌਰੇ ਕਦੋਂ ਦੇ ਮਰ ਮੁੱਕ ਜਾਂਦੇ, ਪਰ ਤੇਰੀਆਂ ਦੁਆਵਾਂ ਦੇ ਬਚਾਏ ਹੋਏ ਪੀਨੇ ਆਏ। ਪੀਣ ਦਾ ਨਹੀਂ ਸ਼ੌਕ, ਲੋਕੀ ਆਖਦੇ ਸ਼ਰਾਬੀ। ਸਾਧਾਂ ਵਾਲੇ ਡੇਰੇ ਤੇ ਪੀਰਾਂ ਦੀ ਮਜ਼ਾਰ ਨੀ, ਸੁੱਖ ਦੀ ਰਹੀ ਤੂੰ ਸੁੱਖਾਂ ਮੇਰੇ ਲਈ ਹਜ਼ਾਰ ਹੋਏ। ਸਾਧਾਂ ਵਾਲੇ ਡੇਰੇ ਤੇ ਪੀਰਾਂ ਦੀ ਮਜ਼ਾਰ ਨੀ, ਸੁੱਖ ਦੀ ਰਹੀ ਤੂੰ ਸੁੱਖਾਂ ਮੇਰੇ ਲਈ ਹਜ਼ਾਰ ਨੀ। ਹੋ ਦਿੱਤੀਆਂ ਨੀ ਅੱਜ, ਦਿੱਤੀਆਂ ਨੀ ਅੱਜ ਦੇ ਬਚੇ ਹੋਏ ਪੀਨੇ ਆ। ਪੀਣ ਦਾ ਨੀ ਸ਼ੌਕ, ਲੋਕੀ ਆਖਦੇ ਸ਼ਰਾਬੀ।